ਮੈਨੂੰ ਪਤਾ ਲੋਕਾਂ ਦੀਆਂ ਉਮੀਦਾਂ ਬਹੁਤ ਸਾਡੇ ਤੋਂ ਜ਼ਿਆਦਾ ਹੋਣਗੀਆਂ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ। ਜਿਹੜਾ ਵੀ ਸਾਡੀ ਫਿਲਮ ਨੂੰ ਦੇਖੂਗਾ, ਸਾਨੂੰ ਉਹ ਉਲਾਂਭਾ ਨਹੀਂ ਦੇਊਗਾ।
ਜੀ।
ਔਰ ਕਿਤੇ ਨਾ ਕਿਤੇ ਇਹ ਫਿਲਮ ਪੰਜਾਬ ਦੀ ਫਿਲਮ ਹੈ ਔਰ ਖਾਸ ਤੌਰ ਤੇ ਸਿੱਖ ਨੌਜਵਾਨਾਂ ਦੀ ਫਿਲਮ ਹੈ।
ਜੀ।
ਸਾਡਾ ਕਿਤੇ ਟਾਰਗੇਟ ਸੀ ਕਿ ਸਿੱਖੀ ਪ੍ਰਤੀ ਸਾਡੇ ਮਨ ਦੇ ਵਿੱਚ ਸ਼ਰਧਾ ਤਾਂ ਬਹੁਤ ਹੈ, ਲੇਕਿਨ ਇੱਕ ਸਿੱਖੀ ਸਿਧਾਂਤ ਦੀ ਵੀ ਸਾਨੂੰ ਸਮਝ ਹੋਵੇ, ਤਾਂ ਅਸੀਂ ਉਹ ਸਿਧਾਂਤ ਇਸ ਫਿਲਮ ਦੇ ਵਿੱਚ, ਇਸ ਜਿਹੜਾ ਸਾਡਾ ਮੇਨ ਕਰੈਕਟਰ ਹੈ ਕੁਲਜਿੰਦਰ, ਜਿਨ੍ਹਾਂ ਦਾ ਨਿਭਾ ਰਹੇ ਨੇ, ਜਿਸ ਨੂੰ ਗੁਰਮੁਖ ਜਿਸ ਦਾ ਨਾਮ ਹੈ, ਅਸੀਂ ਉਹਦਾ ਬੇਸ ਬਣਾ ਕੇ ਚੱਲੇ ਹਾਂ।
ਹੂੰ। ਜੀ। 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 ਜੀ।
ਫਿਲਮ ਦੇ ਵਿੱਚ ਇੱਕ ਡਾਇਲੌਗ ਹੈ, ਮਲਕੀਤ ਰੌਣੀ ਜੀ ਬੋਲਦੇ ਨੇ, ਉਹ ਇੱਕ ਬਹੁਤ ਵਧੀਆ ਉਹਨਾਂ ਨੇ, ਮਲਕੀਤ ਰੌਣੀ ਨੇ ਇੱਕ ਸੰਤ ਦਾ ਕਿਰਦਾਰ ਅਦਾ ਕੀਤਾ।
ਜੀ। ਜੀ।
ਤਾਂ ਫਿਲਮ ਦੇ ਵਿੱਚ ਇੱਕ ਕਿਰਦਾਰ ਹੈ ਕਿ ਉਹ ਡਾਇਲੌਗ ਬੋਲਦਾ ਉਹ ਕਿ ਬਿਨਾਂ ਲੋੜ ਤੋਂ ਲੜਨਾ ਮੂਰਖਤਾ ਹੈ, ਪਰ ਲੋੜ ਹੋਵੇ ਫਿਰ ਵੀ ਨਾ ਲੜੇ ਬੰਦਾ, ਇਹ ਕਾਇਰਤਾ ਹੈ।
ਹੂੰ।
ਠੀਕ ਹੈ, ਤਾਂ ਇਹ ਸਾਡੀ ਫਿਲਮ ਦੀ ਥੀਮ ਹੈ ਕਿ ਹਮੇਸ਼ਾ ਸਿੱਖਾਂ ਨੂੰ ਲੜਾਈ ਦੇ ਰਾਹ ਨਹੀਂ ਪੈਣਾ ਚਾਹੀਦਾ, ਪਰ ਜੇ ਲੋੜ ਹੋਵੇ ਤਾਂ ਫਿਰ ਪਿੱਛੇ ਵੀ ਨਹੀਂ ਹਟਣਾ ਚਾਹੀਦਾ।
ਜੀ। ਜੀ। ਹੂੰ।
ਤਾਂ ਇਹ ਸਾਰੀ ਫਿਲਮ ਦਾ ਅਸੀਂ ਇਸ ਨੂੰ ਬੇਸ ਬਣਾ ਕੇ ਇਹ ਸਾਰੀ ਫਿਲਮ ਡਿਜ਼ਾਈਨ ਕੀਤੀ ਹੈ ਔਰ ਇਹ ਇੱਕ ਵਧੀਆ ਕਮਰਸ਼ੀਅਲ ਫਿਲਮ ਹੈ।
ਹੂੰ।
ਮੇਕਿੰਗ ਵਾਈਜ਼ ਅਸੀਂ ਬਹੁਤ ਮਿਹਨਤ ਕੀਤੀ ਹੈ।
ਜੀ।
ਜਿਨ੍ਹਾਂ ਲੋਕਾਂ ਨੂੰ ਸਾਡੇ ਤੋਂ ਉਮੀਦਾਂ ਹੋਣਗੀਆਂ, ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹਨਾਂ ਦੀਆਂ ਉਮੀਦਾਂ ਟੁੱਟਣਗੀਆਂ ਨਹੀਂ।
ਜਿਵੇਂ ਫਿਲਮ ਦੀ ਥੋੜੀ ਜਿਹੀ ਤੰਦ ਤੁਸੀਂ ਛੇੜੀ ਹੈ ਕਿ ਇਹਦੇ ਵਿੱਚ ਅਸੀਂ ਕਹਿਣਾ ਕੀ ਚਾਹੁੰਦੇ ਹਾਂ ਜਾਂ ਕਹਾਣੀ ਕੀ ਹੈ, ਜਿਹੜੇ ਦੌਰ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਜਾਂ ਜਦੋਂ ਫਿਲਮ ਆਉਣੀ ਆ ਲੋਕਾਂ ਦੇ ਸਾਹਮਣੇ, ਉਸ ਵੇਲੇ ਤੇ ਇੱਕ ਝੋਲਾ ਵੀ ਬਹੁਤ ਆ, ਕਿਤੇ ਨਾ ਕਿਤੇ ਕਲੀਅਰ ਵੀ ਕਰੂਗੀ ਗੱਲਾਂ ਬਾਤਾਂ, ਕਿਉਂਕਿ ਸਿੱਖੀ ਨੂੰ ਲੈ ਕੇ ਜਾਂ ਸਿੱਖਾਂ ਨੂੰ ਲੈ ਕੇ ਆਮ ਤੌਰ ਦੇ ਉੱਤੇ ਬਾਹਰਲਿਆਂ ਨੇ ਤੇ ਜੋ ਧਾਰਨਾ ਬਣਾਉਣੀ ਆ ਬਣਾਈ ਹੋਈ ਹੈ, ਅੰਦਰ ਵੀ ਬੜੀ ਖਿੱਚੋਤਾਣ ਹੈ, ਆਪਸੀ ਜਿਹੜੀ ਲੜਾਈ ਜਾਂ ਲੱਤਾਂ ਖਿੱਚਣ ਵਾਲਾ ਕੰਮ ਉਹ ਵੀ ਚੱਲ ਰਿਹਾ ਨਾ ਇਸ ਵੇਲੇ, ਤਾਂ ਉਹ ਫਿਲਮ ਰਿਲੇਟ ਕਰ ਪਾਊਗੀ ਅੱਜ ਦੇ ਜਿਹੜਾ ਮਾਹੌਲ ਚੱਲ ਰਿਹਾ ਉਸ ਨੂੰ ਲੈ ਕੇ?
ਹਾਂ ਬਿਲਕੁਲ, ਦੇਖੋ ਮੈਂ ਫੇਰ ਕਹਿੰਦਾ ਕਿ ਸਿੱਖਾਂ ਨੂੰ ਇਸ ਵੇਲੇ ਇੱਕ ਚੀਜ਼ ਸਮਝ ਲੈਣਾ ਚਾਹੀਦਾ ਕਿ ਅਸੀਂ ਸਾਡੇ ਗੁਰੂ ਛੇਵੇਂ ਗੁਰੂ ਸਾਹਿਬ ਨੇ ਸਾਨੂੰ ਮੀਰੀ ਪੀਰੀ ਦਾ ਸੰਕਲਪ ਦਿੱਤਾ ਹੈ ਨਾ, ਗੁਰੂ ਹਰਗੋਬਿੰਦ ਜੀ ਨੇ, ਤਾਂ ਉਹ ਇਹੀ ਹੈ ਕਿ ਅਸੀਂ ਸੰਤ ਵੀ ਹਾਂ, ਅਸੀਂ ਸਿਪਾਹੀ ਵੀ ਹਾਂ।
ਜੀ। ਜੀ। ਹੂੰ। ਜੀ।
ਜੇ ਅਸੀਂ ਇਕੱਲੇ ਸੰਤ ਹੋਵਾਂਗੇ ਤਾਂ ਸਾਡੇ ਉੱਪਰ ਜ਼ੁਲਮ ਹੋਊਗਾ, ਜੇ ਅਸੀਂ ਇਕੱਲੇ ਸਿਪਾਹੀ ਹੋਵਾਂਗੇ ਤਾਂ ਅਸੀਂ ਜ਼ੁਲਮ ਕਰਾਂਗੇ।
ਜੀ।
ਤਾਂ ਅਸੀਂ ਇਸ ਫਿਲਮ ਕਿਤੇ ਨਾ ਕਿਤੇ ਉਸ ਕਨਸੈਪਟ ਨੂੰ ਇਸ ਫਿਲਮ ਦੇ ਵਿੱਚ ਪ੍ਰਚਾਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬਿਨਾਂ ਗੱਲ ਤੋਂ ਲੜਾਈ ਕਰਨ ਦੀ ਲੋੜ ਨਹੀਂ, ਲੇਕਿਨ ਜੇ ਲੜਾਈ ਕਰਨ ਦਾ ਮੌਕਾ ਮਿਲਦਾ ਫਿਰ ਪਿੱਛੇ ਹਟਣ ਦੀ ਵੀ ਲੋੜ ਨਹੀਂ।
ਹੂੰ। ਜੀ। ਜੀ।
ਤਾਂ ਅੱਜ ਦੇ ਮਾਹੌਲ ਦੇ ਵਿੱਚ ਸਾਨੂੰ ਲੱਗਦਾ ਕਿ ਇਹ ਮੈਸੇਜ ਸਿੱਖਾਂ ਦੇ ਲਈ ਬਹੁਤ ਇੰਪੋਰਟੈਂਟ ਹੈ।
ਜੀ।
ਔਰ ਖਾਸ ਤੌਰ ਤੇ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਸਿੱਖ ਖਿੰਡਾਊ ਦੀ ਅਵਸਥਾ ਵਿੱਚ ਹੈ, ਉਹਨਾਂ ਨੂੰ ਬਹੁਤੇ ਕਰਕੇ ਸਾਡੀ ਲੀਡਰਸ਼ਿਪ ਫੇਲ੍ਹ ਹੈ, ਕੋਈ ਸਿੱਖ ਨਹੀਂ ਫੇਲ੍ਹ, ਸਿੱਖਾਂ ਦੀ ਲੀਡਰਸ਼ਿਪ ਫੇਲ੍ਹ ਹੈ ਹਰ ਪੱਧਰ ਤੇ।
ਜੀ। ਬਿਲਕੁਲ। ਹੂੰ। ਹੂੰ।
ਤਾਂ ਉਸ ਵੇਲੇ ਸਿੱਖ ਵੀ ਜਾਣਨਾ ਚਾਹੁੰਦਾ ਕਿ ਹੁਣ ਅਸੀਂ ਕਰੀਏ ਕੀ।
ਹੂੰ।
ਤਾਂ ਮੇਰਾ ਮੰਨਣਾ ਇਹ ਹੈ ਕਿ ਸਾਨੂੰ ਗੁਰੂ ਸਾਹਿਬਾਨ ਨੇ ਜੋ ਸਿਖਾਇਆ, ਇੱਕ ਵਾਰੀ ਸਾਨੂੰ ਉਹ ਦੁਬਾਰਾ ਉੱਥੇ ਮੁੜਨਾ ਚਾਹੀਦਾ।
ਜੀ।
ਸਾਡਾ ਫਿਲਮ ਦਾ ਜੋ ਹੀਰੋ ਹੈ ਗੁਰਮੁਖ, ਤਾਂ ਉਹ ਉਹ ਵੀ ਇੱਕ ਆਮ ਸਿੱਖ ਹੈ।
ਜੀ।
ਉਹਦੀ ਬੱਸ ਅੱਡੇ ਦੇ ਉੱਪਰ ਛੋਟੀ ਜਿਹੀ, ਪਿੰਡ ਦੇ ਉੱਪਰ ਛੋਟੀ ਜਿਹੀ ਵਰਕਸ਼ਾਪ ਹੈ ਜਿੱਥੇ ਉਹ ਮੋਟਰਾਂ ਠੀਕ ਕਰਦਾ।
ਜੀ। ਜੀ।
ਤਾਂ ਉਹ ਉਸ ਨੂੰ ਸਿੱਖੀ ਦਾ ਕੁਝ ਨਹੀਂ ਪਤਾ। ਸਵੇਰੇ ਸ਼ਾਮ ਗੁਰਦੁਆਰੇ ਚਲੇ ਜਾਣਾ, ਲੋਕਾਂ ਨਾਲ ਸੋਸ਼ਲ ਮੀਡੀਆ ਤੇ ਲੜ ਲੈਣਾ ਤੇ ਵੱਧ ਤੋਂ ਵੱਧ ਦੁਕਾਨ ਦੇ ਉੱਪਰ ਸਲੋਗਨ ਲਿਖ ਲੈਣੇ, ਸਕੂਟਰ ਪਿੱਛੇ ਸਿੰਘ ਸੂਰਮੇ ਲਿਖਾ ਲਿਆ।
ਹੂੰ। ਜੀ।
ਉਹਦੇ ਲਈ ਸਿੱਖੀ ਇਹੀ ਹੈ।
ਲੇਕਿਨ ਜਿੱਦਣ ਉਸ ਦਾ ਅਸਲੀ ਸਿੱਖੀ ਨਾਲ ਵਾਹ ਪੈਂਦਾ, ਫਿਰ ਉਹਦੀ ਜ਼ਿੰਦਗੀ ਬਦਲ ਜਾਂਦੀ ਹੈ, ਫਿਰ ਉਹ ਹੀਰੋ ਬਣਦਾ ਇੱਕ ਆਮ ਆਦਮੀ ਤੋਂ।
ਹੂੰ ਜੀ
ਸੋ ਇਹ ਸਾਡੀ ਫਿਲਮ ਦੀ ਕਹਾਣੀ।
ਜੀ। ਤਾਂ ਕੁਲਜਿੰਦਰ ਬਾਈ ਜੀ, ਤੁਸੀਂ ਜਿਵੇਂ ਇਹਨਾਂ ਨੇ ਪਹਿਲਾਂ ਹੀ ਜ਼ਿਕਰ ਕੀਤਾ ਕਿ ਤੁਹਾਡਾ ਆਪ ਸਿਨੇਮੇ ਦੇ ਨਾਲ, ਭਾਵੇਂ ਤੁਸੀਂ ਵੱਖੋ ਵੱਖਰੀਆਂ ਫਿਲਮਾਂ ਬਹੁਤ ਕੀਤੀਆਂ, ਪਰ ਇੱਕ ਪ੍ਰੋ ਸਿੱਖੀ ਕਹਿ ਲਓ ਜਾਂ ਪ੍ਰੋ ਇਨਸਾਨੀਅਤ, ਇਹ ਕਿਰਦਾਰ ਤੁਹਾਡੇ ਨੇੜੇ ਤੇੜੇ ਘੁੰਮਦੇ ਰਹਿੰਦੇ ਆ। ਇਸ ਫਿਲਮ ਨਾਲ ਜੁੜਨਾ ਕਿਵੇਂ ਹੋ ਗਿਆ?
ਹੂੰ
ਹਾਂਜੀ, ਬਿਲਕੁਲ ਇਹੀ ਰੀਜ਼ਨ ਸੀਗਾ।
ਕਿ ਤੁਹਾਨੂੰ ਸੋਚ ਕੇ ਲਿਖਤਾ ਕਿ ਕਿਰਦਾਰ ਇਹੋ ਜਿਹਾ ਚਾਹੀਦਾ?
ਇਹ ਇਹਦਾ ਪਾਲੀ ਜੀ ਦੱਸਣਗੇ।
ਸੌ ਪਰਸੈਂਟ ਇਹੀ ਹੋਇਆ।
ਅੱਛਾ ਜੀ ਜੀ
ਸੋ ਇਹ ਕਹਾਣੀ ਇਹ ਸੁਣਾਉਂਦੇ ਨੇ ਫਿਰ।
ਮੇਰਾ ਦੇਖੋ ਜਿਹੜਾ ਸ਼ੁਰੂਆਤ ਹੋਈ ਪੰਜਾਬੀ ਸਿਨੇਮਾ ਦੇ ਵਿੱਚ ਸਾਡਾ ਹੱਕ ਤੋਂ ਕੀਤੀ, ਤੇ ਉਸ ਤੋਂ ਬਾਅਦ ਯੋਧਾ ਫਿਲਮ ਸੀ, ਉਸ ਤੋਂ ਬਾਅਦ ਮੇਰਾ ਅਕਸ ਜਿਹੜਾ ਸੀ ਉਹ ਬੜਾ ਬਣਿਆ, ਤੇ I think ਉਹ ਉਸ ਦੌਰਾਨ ਮੈਂ ਤੇ ਪਾਲੀ ਜੀ ਨੇ ਕੁਝ ਹੋਰ ਕਹਾਣੀਆਂ ਵੀ ਡਿਸਕਸ ਕੀਤੀਆਂ ਕਿ ਆਪਾਂ ਕੁਝ ਹੋਰ ਇਹੋ ਜਿਹਾ ਕਿਹੋ ਜਿਹਾ ਲੈ ਕੇ ਆ ਆ ਸਕਦੇ ਹਾਂ।
ਜੀ ਜੀ ਜੀ
ਸਿੱਖ ਕਿਰਦਾਰ ਵਾਲੀ ਭੂਮਿਕਾ, ਸਿੱਖ ਕਿਰਦਾਰ ਤੋਂ ਬਿਨਾਂ ਵਾਲੀਆਂ ਵੀ ਮੈਂ ਭੂਮਿਕਾ ਬਹੁਤ ਸਾਰੀਆਂ ਨਿਭਾਈਆਂ।
ਜੀ
ਪਰ ਜਿਵੇਂ ਤੁਸੀਂ ਕਿਹਾ ਸੰਦੀਪ ਜੀ, ਇਹ ਜਿਹੜੀ ਜਦੋਂ ਮੈਨੂੰ ਇਸ ਗੈਟਅਪ ਵਿੱਚ ਆਉਣ ਲਈ ਮੌਕਾ ਮਿਲਦਾ ਬਤੌਰ ਕਲਾਕਾਰ, ਤੇ ਮੇਰਾ ਬਹੁਤ ਰੂਹ ਖਿੜ ਜਾਂਦੀ ਹੈ, ਤੇ ਮੈਨੂੰ ਦਿਲੋਂ ਇਹ ਫਿਰ ਮੈਂ ਹਾਲਾਂਕਿ ਸਾਰੇ ਕਿਰਦਾਰ ਦਿਲੋਂ ਕਰਦਾ, ਪਰ ਇਹ ਕਨਸੈਪਟ ਵੀ ਕਿਉਂਕਿ ਸਿੱਖੀ ਨਾਲ ਰਿਲੇਟਡ ਹੁੰਦਾ ਤੇ ਹੋਰ ਵੀ ਰੂਹ ਨਾਲ ਮੇਰੇ ਰਚਿਆ ਮਿਚਿਆ ਭਿੱਜਿਆ ਹੁੰਦਾ, ਤੇ ਇਹ ਕਿਰਦਾਰ ਮੈਨੂੰ ਨਿਭਾ ਕੇ ਬਹੁਤ ਹੀ ਜ਼ਿਆਦਾ ਸਵਾਦ ਆਇਆ।
ਜੀ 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 ਹੂੰ ਹੂੰ
ਤੇ ਮੈਨੂੰ ਲੱਗਾ ਕਿ ਜਿੱਦਾਂ ਪਾਲੀ ਜੀ ਨੇ ਜਿੰਨਾ ਭਰੋਸਾ ਮੇਰੇ ਤੇ ਦਿਖਾਇਆ ਬਤੌਰ ਐਨ ਐਕਟਰ, ਤੇ ਉਸ ਹਿਸਾਬ ਨਾਲ ਜਸਟੀਫਾਈ ਕੀਤਾ ਕਿਰਦਾਰ ਨੂੰ।
ਜੀ। ਜਿਹੜੇ ਸਮੇਂ 'ਚ ਆਪਾਂ ਬੈਠੇ ਆ ਨਾ, ਹੁਣ ਵੀ ਚਾਹੇ ਫੋਨ ਦੇ ਵਿੱਚ ਜੇ ਤੁਸੀਂ ਰੀਲ ਪਾ ਦਿੱਤੀ ਤੇ ਤੁਹਾਡਾ ਧਿਆਨ ਰੀਲ 'ਚ ਰਹਿੰਦਾ।
ਹੂੰ
ਰੀਲ ਵਾਲੀ ਜ਼ਿੰਦਗੀ ਆ ਨਾ ਜਿਹੜੀ, ਉਹਨੇ ਰੀਅਲ ਜ਼ਿੰਦਗੀ ਨੂੰ ਬੜਾ ਉਲਝਾਇਆ ਪਿਆ। ਤੇ ਤੁਹਾਡਾ ਇਸ ਫਿਲਮ ਨਾਲ ਜੁੜਨ ਤੋਂ ਬਾਅਦ, ਕਿਉਂਕਿ ਫਿਲਮ ਤਾਂ ਹੁਣ ਮੁਕੰਮਲ ਹੋ ਗਈ ਆ, ਲੋਕਾਂ ਦੀ ਕਚਹਿਰੀ 'ਚ ਚੌਵੀ ਜਨਵਰੀ ਤੋਂ ਬਾਅਦ ਜਾਣੀ ਹੈ, ਇਸ ਫਿਲਮ ਨੂੰ ਜੁੜਨ ਤੋਂ ਬਾਅਦ ਤੁਹਾਡੀ ਰੀਲ ਤੇ ਰੀਅਲ ਲਾਈਫ ਦੇ ਵਿੱਚ ਕਿੰਨਾ ਕੁ ਅੰਤਰ ਆਇਆ?
<laughs> ਮੈਂ ਰੀਅਲ ਲਾਈਫ ਦੇ ਵਿੱਚ ਨਹੀਂ ਆ ਬਾਹਲਾ ਬਲੀਵ ਕਰਦਾ। ਮੈਂ ਸਿਰਫ ਜਦੋਂ ਕੰਮ ਤੇ ਆ ਤੇ ਕੰਮ ਤੇ ਸ਼ੂਟ ਕੀਤਾ, ਤੇ ਸ਼ੂਟ ਤੋਂ ਬਾਅਦ ਜਦੋਂ ਬਾਕੀ ਮੈਂ ਟਾਈਮ ਤੇ ਮੈਂ ਸੋਸ਼ਲ ਮੀਡੀਆ ਤੇ ਟਾਈਮ ਨਹੀਂ ਖਰਾਬ ਕਰਦਾ, ਐਵੇਂ ਰੀਲਾਂ ਬਣਾਈ ਜਾਓ, ਪਾਈ ਜਾਓ, ਕਰੀ ਜਾਓ, ਮੇਰਾ ਉਹ ਬਿਲਕੁਲ ਵੀ ਹੈ ਹੀ ਨਹੀਂ ਉਧਰ ਨੂੰ।
ਹੂੰ ਹੂੰ
ਮੈਂ <laughs>
ਕਿਉਂਕਿ ਰੀਲਾਂ ਵਾਲਿਆਂ ਤੋਂ ਕੁਝ ਲੋਕ ਦੁਖੀ ਵੀ ਬਹੁਤ ਹੈ। ਇਹਦੇ ਬਾਰੇ ਤੁਸੀਂ ਜ਼ਿਆਦਾ ਦੱਸ ਸਕਦੇ ਹੋ, ਕਿਉਂਕਿ ਤੁਹਾਡੀ ਕੋਈ ਵੀ ਛੋਟੀ
ਹਾਂ,
ਨਹੀਂ, ਸਾਡੀ ਜਿਹੜੀ ਹੀਰੋਇਨ ਹੈ ਉਹ ਰੀਲਾਂ ਵਾਲੀ ਹੋਈ ਹੈ, sara gurpal.
ਪੋਸਟ ਹੋਵੇ। ਅੱਛਾ ਹਾਂਜੀ
ਉਹ ਸਾਰਾ ਦਿਨ ਮਤਲਬ ਕਿ ਸੋਸ਼ਲ ਮੀਡੀਆ ਤੇ ਰਹਿੰਦੀ ਹੈ, ਇੰਸਟਾ ਕੁਈਨ ਹੈ ਇੱਕ ਤਰੀਕੇ ਨਾਲ ਉਹ, ਔਰ ਉਹ ਬਹੁਤ ਰੀਲਾਂ ਪਾਉਂਦੀ ਹੈਗੀ, ਪਰ ਉਹ ਉਹ ਬੈਲੈਂਸ ਕਰ ਲੈਂਦੀ ਹੈ ਨਾ।
ਅੱਛਾ ਹੂੰ
ਉਹ ਉਧਰ ਵੀ ਬਹੁਤ ਹਿੱਟ ਹੈ, ਠੀਕ ਹੈ ਉਹਦਾ ਪ੍ਰੋਫੈਸ਼ਨ ਹੈ, ਲੇਕਿਨ ਉਹਨੇ ਸਾਡੀ ਫਿਲਮ 'ਚ ਵੀ ਵਧੀਆ ਕੰਮ ਕੀਤਾ।
ਜੀ
ਔਰ ਕੁਲਜਿੰਦਰ ਤੇ ਸਾਰਾ ਦਾ ਮੇਨ ਦੋਨਾਂ ਦੇ ਰੋਲ ਨੇ, ਹਸਬੈਂਡ ਵਾਈਫ ਦੇ ਦੋਨਾਂ ਨੇ ਕਰੈਕਟਰ ਅਦਾ ਕਰਨੇ ਨੇ, ਔਰ ਬਹੁਤ ਵਧੀਆ ਕੰਮ ਹੋਇਆ ਕੁਲਜਿੰਦਰ।
ਹੂੰ ਜੀ
ਉਹ ਜਿੱਦਾਂ ਕਹਿੰਦੇ ਨਾ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਸਵਾਦੀ, ਉਹ ਸਾਰਾ ਲਈ ਉਹ ਰੀਲਾਂ ਸਵਾਦੀ ਨੇ ਤਾਂ ਮੇਰੇ ਲਈ ਬਾਦੀ, ਮੈਨੂੰ ਨਹੀਂ ਪਸੰਦ।
ਜੀ ਹੂੰ
ਮੈਂ ਠੀਕ ਹੈ, I don't like social media much, ਮੈਨੂੰ ਉੱਥੇ ਟਾਈਮ ਸਪੈਂਡ ਕਰਨਾ ਵੇਸਟੇਜ ਆਫ ਟਾਈਮ ਲੱਗਦਾ।
ਅੱਛਾ ਹੂੰ ਹੂੰ ਹੂੰ
ਮੈਂ ਬਹੁਤ ਰੇਅਰ ਹੀ ਕਦੀ, ਹੁਣ ਜਿੱਦਾਂ ਇਹ ਡਿਊਟੀ ਲੱਗੀ ਆ ਵੀ ਹੁਣ ਗੁਰਮੁਖ ਦੀ ਪ੍ਰਮੋਸ਼ਨ ਕਰਨੀ ਆ, ਤੇ ਹੁਣ ਵੀ ਮੇਰੇ ਮੈਨੇਜਰ ਨੇ ਨਾਨਕ ਸਿੰਘ, ਮੈਂ ਉਹਨਾਂ ਨੂੰ ਆਪਦਾ ਇੰਚਾਰਜ ਬਣਾਤਾ ਵੀ ਹੁਣ ਤੂੰ ਕਰੀ ਜਾਈਂ ਕੋਲੈਬੋਰੇਟ, ਜੋ ਕੁਛ ਆਈ ਜਾਊਗਾ।
ਜੀ ਅੱਛਾ ਜੀ
ਰੁਕੇ ਰੁਕੇ ਨਾ ਕੰਮ। ਤੇ that's how we manage social media.
ਜੀ। ਆ ਗੁਰਮੁਖ ਨਾਮ ਫਿਲਮ ਦਾ ਵੀ ਬੜਾ ਪਿਆਰਾ ਹੈ ਤੇ ਕਿਰਦਾਰ ਦਾ, ਤੇ ਆਮ ਤੌਰ ਦੇ ਉੱਤੇ ਸਾਡੇ ਆਲੇ ਦੁਆਲੇ ਆਪਣੇ ਦੋਸਤ ਮਿੱਤਰ ਵੀ ਹੋਣਗੇ ਗੁਰਮੁਖ, ਪਰ ਗੁਰਮੁਖ ਕਹਿੰਦੇ ਬਣ ਜਾਣਾ ਸੌਖਾ ਨਹੀਂ ਹੁੰਦਾ।
ਹਾਂਜੀ ਹਾਂ,
ਤਾਂ ਇਸ ਕਹਾਣੀ ਦੇ ਵਿੱਚ ਜਿਹੜਾ ਗੁਰਮੁਖ ਬਣਦਾ, ਕਿਉਂਕਿ ਇਹਨਾਂ ਨੇ ਦੱਸਿਆ ਕਿ ਮੋਟਰਸਾਈਕਲ ਤੇ ਸਿੰਘ ਸੂਰਮੇ ਲਿਖਾਉਣਾ ਜਾਂ ਛੋਟੇ-ਛੋਟੇ ਸਲੋਗਨ ਲਿਖ ਕੇ ਤੁਰੇ ਫਿਰਨਾ ਜਾਂ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾਣਾ, ਇੱਥੋਂ ਤੱਕ ਸਿੱਖੀ ਹੁੰਦੀ ਨਹੀਂ ਜਾਂ ਸਿੱਖ ਨਹੀਂ ਬਣ ਜਾਂਦਾ ਮੁਕੰਮਲ। ਤਾਂ ਇਸ ਜਿਹੜੀ ਕਹਾਣੀ ਤੁਰਦੀ ਹੈ ਗੁਰਮੁਖ ਜਦੋਂ ਬਣਦੇ ਹੋ ਫਿਲਮ ਦੇ ਵਿੱਚ, ਉਹ ਪੀਰੀਅਡ ਕਿਵੇਂ ਬਦਲਦਾ ਕਿ ਕਿਵੇਂ ਕਿਰਦਾਰ ਜਿਹੜਾ ਆ ਉਹ ਪਿਓਰ ਸਿੱਖੀ ਵੱਲ ਨੂੰ ਵੱਧ ਜਾਂਦਾ?
ਦੇਖੋ, ਬੰਦਾ ਉਦੋਂ ਹੀ ਪਰਖਿਆ ਜਾਂਦਾ ਜਦੋਂ ਬੰਦੇ ਤੇ ਮੁਸੀਬਤ ਪੈਂਦੀ ਆ।
ਜੀ।
ਗੁੱਡ ਟਾਈਮ 'ਚ ਆਪਾਂ ਸਾਰੇ ਬੜੇ ਚੰਗੇ ਹੁੰਦੇ ਆ, ਚਾਹੇ ਤੁਸੀਂ ਗੁਰਮੁਖ ਹੋਵੋ, ਚਾਹੇ ਤੁਸੀਂ ਕਿਸੇ ਵੀ ਰਿਲੀਜਨ ਨਾਲ ਬਲੀਵ ਕਰਦੇ ਹੋ।
ਹੂੰ ਜੀ
ਤੇ ਇਹ ਜਿਹੜਾ ਸਾਡਾ ਕਿਰਦਾਰ ਹੈ ਗੁਰਮੁਖ ਸਿੰਘ, ਇਹ ਮਤਲਬ ਸਿੱਖੀ ਦੇ ਵਿੱਚ ਹੈਗਾ, ਜਿਵੇਂ ਪਾਲੀ ਜੀ ਨੇ ਦੱਸਿਆ, ਪਰਿਵਾਰ ਵਾਲਾ ਬੰਦਾ ਹੈ ਤੇ ਇੱਕ ਉਹਦੀ ਆਪਣੀ ਇੱਕ ਲਾਈਫ ਹੈ, ਉਸ ਲਾਈਫ ਵਿੱਚ ਵੀ ਥੋੜ੍ਹੀ ਜਿਹੀ ਸਟਰਗਲ ਵੀ ਉਹਦੀ ਜ਼ਿੰਦਗੀ 'ਚ ਚੱਲ ਰਹੀ ਆ, ਪੈਸਿਆਂ ਪੱਖੋਂ ਤੰਗੀ ਹੈ।
ਜੀ ਜੀ
ਪਰ ਜਦੋਂ ਉਹਦੀ ਜ਼ਿੰਦਗੀ 'ਚ ਇੱਕ ਚੈਲੰਜ ਆਉਂਦਾ, ਇੱਕ ਰੀਅਲ ਲਾਈਫ ਚੈਲੰਜ ਆਉਂਦਾ, ਇੱਕ ਘਟਨਾ ਉਹਦੇ ਸਾਹਮਣੇ ਵਾਪਰਦੀ ਆ ਤੇ ਉਹ ਘਟਨਾ ਉਹਨੂੰ ਝੰਜੋੜ ਦਿੰਦੀ ਆ।
ਹੂੰ ਜੀ
ਉਹਨੂੰ ਲੱਗਦਾ ਕਿ ਯਾਰ ਮੈਂ ਸਿੰਘ ਸੂਰਮੇ ਲਿਖਾਈ ਫਿਰਦਾ ਸਕੂਟਰ ਦੇ ਪਿੱਛੇ ਤੇ ਆਹ ਮੌਕੇ ਦੇ ਉੱਤੇ ਤਾਂ ਮੈਂ ਮਤਲਬ ਭੱਜ ਲਿਆ, ਜਿੱਥੇ ਖੜਨ ਦਾ ਮੌਕਾ ਸੀਗਾ, ਜਿੱਥੇ ਮਤਲਬ ਇੱਕ ਕੁੜੀ ਨੂੰ ਚੱਕਿਆ ਜਾ ਰਿਹਾ ਉਹਦੇ ਸਾਹਮਣੇ ਤੇ ਉਹ ਭੱਜ ਭੱਜ ਉੱਠਦਾ ਉੱਥੋਂ, ਤੇ ਉਹਨੂੰ ਆਪਣੇ ਅੰਦਰ ਬੜੀ ਹੀਣ ਭਾਵਨਾ ਭਾਵਨਾ ਆਉਂਦੀ ਆ, ਗਿਲਟ ਵਿੱਚ ਚਲਾ ਜਾਂਦਾ, ਆਪਣੇ ਅੰਦਰ ਆਪਣੇ ਆਪ ਨੂੰ ਕੋਸਦਾ ਕਿ ਯਾਰ ਮੈਂ ਕਾਹਦਾ ਸਿੱਖ ਆ, ਮੈਂ ਮਤਲਬ ਜਦੋਂ ਗੁਰੂ ਨੇ ਤਾਂ ਸਿਖਾਇਆ ਹੀ ਇਹ ਸੀਗਾ, ਸਿੱਖ ਤਾਂ ਬਣਾਇਆ ਹੀ ਇਹ ਸੀਗਾ ਵੀ ਬੰਦਾ ਲੱਖਾਂ ਦੇ ਇਕੱਠ 'ਚ ਵੀ ਸਿੱਖ ਸਰਦਾਰ ਖੜਾ ਹੋਵੇ ਤੇ ਜਾਂ ਆਪਣੀਆਂ ਜੋ ਆਪਣੀ ਹਿਸਟਰੀ ਆ, ਤੇ ਉਸ ਹਿਸਾਬ ਨਾਲ ਤਾਂ ਮੈਂ ਤਾਂ ਬੜਾ ਨਲਾਇਕੀ ਵਾਲਾ ਕੰਮ ਕਰ ਲਿਆ।
ਹੂੰ ਹੂੰ ਜੀ ਹੂੰ ਹੂੰ ਜੀ ਹੂੰ ਬਿਲਕੁਲ ਹੂੰ ਹੂੰ
ਫਿਰ ਉਹ ਆਪਣੀ ਅੰਦਰ ਦੀ ਸਟਰਗਲ ਪਹਿਲਾਂ ਚੱਲਦੀ ਆ, ਫਿਰ ਅੰਦਰ ਦੀ ਸਟਰਗਲ ਜਦੋਂ ਬਾਹਰ ਆਉਂਦੀ ਆ, ਆਪਣੀ ਘਰ ਵਾਲੀ ਨਾਲ ਗੱਲ ਕਰਦਾ, ਉਹ ਕਹਿੰਦੀ ਚੁੱਪ, ਇਹ ਗੱਲ ਨਹੀਂ ਕਰਨੀ ਤੂੰ, ਮਤਲਬ ਆਪਾਂ ਪਰਿਵਾਰ ਵਾਲੇ ਬੰਦੇ, ਆਪਾਂ ਕੀ ਲੈਣਾ ਕਿਸੇ ਦੇ ਪੰਗੇ 'ਚੋਂ।
ਜੀ ਹੂੰ ਹੂੰ ਜਾਂ ਆਮ ਕਿਹਾ ਜਾਂਦਾ ਵੀ ਆਪਾਂ ਪੰਗੇ 'ਚ ਕੀ ਪੈਣਾ।
ਹਾਂ,
ਹਾਂ, ਉਹ ਬਸ ਉਹ ਕੋਈ ਵੀ ਉਹਦੇ ਆਸੇ-ਪਾਸੇ ਵਾਲਾ ਕੋਈ ਵੀ ਨਹੀਂ ਚਾਹੁੰਦਾ ਕਿ ਉਹ ਪੰਗਾ ਲਵੇ, ਪਰ ਉਹਦੀ ਹੁਣ ਸਿੱਖੀ ਜਿਹੜੀ ਅੰਦਰੋਂ ਜਾਗ ਪਈ ਆ, ਜਿਹੜਾ ਉਹਨੂੰ ਲੱਗ ਰਿਹਾ ਕਿ ਯਾਰ ਮੇਰਾ ਇਤਿਹਾਸ ਤਾਂ ਮੈਨੂੰ ਕੁਝ ਹੋਰ ਦੱਸ ਰਿਹਾ, ਤੇ ਉਹ ਫਿਰ ਉਹ ਜਿਹੜਾ ਅੰਦਰ ਦਵੰਦ ਤੇ ਉਹ ਜਦੋਂ ਬਾਹਰ ਆਉਂਦਾ, ਬੜਾ ਕਮਾਲ ਦਾ, ਬਹੁਤ ਕੁਛ ਪਾਲੀ ਜੀ ਨੇ ਬਹੁਤ ਖੂਬਸੂਰਤ ਸਕ੍ਰਿਪਟ ਲਿਖੀ ਆ, ਬੜੇ ਸਾਰੇ ਕਨਫਲਿਕਟ ਨੇ ਫਿਲਮ ਦੇ ਵਿੱਚ, ਟਵਿਸਟ ਐਂਡ ਟਰਨ ਕਰਦੇ ਕਰਾਉਂਦੇ ਜਦੋਂ ਫਿਲਮ ਕਲਾਈਮੈਕਸ ਤੱਕ ਜਾਂਦੀ ਆ ਤੇ ਉਹ ਕਰੈਕਟਰ ਹੀ ਇਵੋਲਵ ਨਹੀਂ ਹੋ ਕੇ ਨਿਕਲਦਾ ਪੂਰਾ, ਮਤਲਬ ਆਡੀਅੰਸ ਵੀ ਨਾਲ ਹੀ ਉਹਦੇ ਜਰਨੀ ਕਰਕੇ ਇਵੋਲਵ ਹੋ ਕੇ ਨਿਕਲੂਗੀ।
ਹੂੰ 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 ਜੀ ਜੀ ਹੂੰ ਜੀ ਜੀ ਜੀ
ਔਰ ਇਸ ਵਿੱਚ ਹੀ ਸਾਡਾ ਫਲਸਫਾ ਜਿਹੜਾ ਹੈਗਾ ਫਿਲਮ ਦਾ ਬੇਸਿਕ ਕਿ ਆਮ ਆਦਮੀ ਤੋਂ ਹੀਰੋ ਬਣਨਾ, ਮੈਨੂੰ ਲੱਗਦਾ ਬਸ ਇਹੀ ਸਿੱਖ ਧਰਮ ਦਾ ਇਤਿਹਾਸ ਹੈ।
ਜੀ ਜੀ ਹੂੰ।
ਆਮ ਲੋਕਾਂ ਸੀ, ਸਾਡੇ ਉੱਪਰ ਸੰਕਟ ਆਉਂਦਾ ਤੇ ਫਿਰ ਅਸੀਂ ਖਾਸ ਹੋ ਜਾਂਦੇ ਹਾਂ।